Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਐਸਾ ਸ਼ਬਦ ਜਾਪ ਜਿਸ ਨੂੰ ਕਰਨ ਨਾਲ ਆਪ ਜੀ ਦੇ ਘਰਾਂ ਵਿੱਚ ਬਰਕਤਾਂ ਆਣਗੀਆਂ, ਰੁਕੇ ਹੋਏ ਕੰਮ ਸਾਰੇ ਚੱਲ ਪੈਣਗੇ, ਪਰਮਾਤਮਾ ਦੇ ਨਾਲ ਆਪ ਜੀ ਦੀ ਹੋਰ ਨੇੜਤਾ ਵੱਧ ਜਾਏਗੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਜਾਪ ਨੂੰ ਆਪਣੇ ਘਰਾਂ ਵਿੱਚ ਲਗਾਉਣ ਦੇ ਨਾਲ ਸਾਰੇ ਦੁੱਖ ਤਕਲੀਫ ਜੜ ਤੋਂ ਖਤਮ ਹੋ ਜਾਏਂਗੇ। ਸੋ ਆਪਣੇ ਘਰਾਂ ਦੇ ਵਿੱਚ ਅਗਰ ਆਪ ਜੀ ਇਸ ਜਾਪ ਨੂੰ ਲਗਾਉਂਦੇ ਹੋ ਤਾਂ ਗੁਰੂ ਮਹਾਰਾਜ ਜੀ ਦੀਆਂ ਅਪਾਰ ਕਿਰਪਾ ਆਪ ਜੀ ਦੇ ਘਰਾਂ ਵਿੱਚ ਆ ਜਾਣਗੀਆਂ। ਵੈਸੇ ਤਾਂ ਗੁਰੂ ਮਹਾਰਾਜ ਜੀ ਦੀ ਬਾਣੀ ਦੇ ਇੱਕ ਇੱਕ ਅੰਗ ਵਿੱਚ ਬਹੁਤ ਹੀ ਬਰਕਤਾਂ ਹਨ। ਅਗਰ ਅਸੀਂ ਗੁਰੂ ਮਹਾਰਾਜ ਜੀ ਯਾਨੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇੱਕ ਅੱਖਰ ਨੂੰ ਵੀ ਦਿਨ ਰਾਤ ਜਾਪ ਕਰਦੇ ਹਾਂ ਤਾਂ ਸਾਡੇ ਘਰਾਂ ਦੇ ਅੰਦਰ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ, ਦੁੱਖਾਂ ਦਾ ਨਾਸ ਹੋ ਜਾਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਿਰਫ 2 minutes ਦਾ ਟਾਈਮ ਨਿਕਾਲ ਕੇ ਜੇ ਅਸੀਂ ਇਹ ਸ਼ਬਦ ਜਾਪ ਸੁਣ ਲੈਂਦੇ ਹਾਂ, ਸਿਰਫ ਸੁਣਨ ਮਾਤਰ ਦੇ ਨਾਲ ਹੀ ਸਾਡਾ ਘਰ ਪੂਰਾ ਦਿਨ ਖੁਸ਼ੀਆਂ ਨਾਲ ਭਰਿਆ ਰਹੇਗਾ, ਸਾਰੇ ਦੁੱਖ ਤਕਲੀਫ ਕਲੇਸ਼ ਘਰੋਂ ਨਿਕਲ ਜਾਣਗੇ। ਤਾਂ ਹੁਣ ਅਸੀਂ ਉਸ ਜਾਪ ਨੂੰ ਕਰਦੇ ਹਾਂ। ਸਿਰਫ ਆਪ ਜੀ ਨੇ ਆਪਣੇ ਘਰਾਂ ਦੇ ਵਿੱਚ ਇਹ ਜਾਪ 2 minutes ਵਾਸਤੇ ਹੀ ਲਗਾਉਂਦੇ ਹੋ ਤਾਂ ਦੇਖਣਾ, ਅਗਰ ਆਪ ਡੇਲੀ ਇਸ ਨੂੰ ਸੁਣੋਗੇ, ਕਰੋਗੇ ਤਾਂ ਆਪ ਜੀ ਦੇ ਘਰ ਵਿੱਚ ਬਰਕਤਾਂ ਆਣੀਆਂ ਸਟਾਰਟ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਪ ਸ਼ੁਰੂ ਕਰਦੇ ਹਾਂ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨਾ ਕਬਹੂ ਚੂਰੀਏ, ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦੇਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨਾ ਕਬਹੂ ਚੂਰੀਏ, ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦੇਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨਾ ਕਬਹੂ ਚੂਰੀਏ, ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦੇਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ।
ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦਿਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦਿਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦਿਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦਿਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦਿਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦਿਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ।
ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦੀਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦੀਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦੀਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦੀਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦੀਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ। ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦੀਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ।
ਪੌੜੀ। ਸਤਿਗੁਰੂ ਹੋਏ ਦਿਆਲ ਤ ਸ਼ਰਧਾ ਪੂਰੀਏ, ਸਤਿਗੁਰੂ ਹੋਏ ਦਿਆਲ ਨਾ ਕਬਹੂ ਚੂਰੀਏ। ਸਤਿਗੁਰੂ ਹੋਏ ਦਿਆਲ ਤ ਦੁੱਖ ਨਾ ਜਾਣੀਏ, ਸਤਿਗੁਰੂ ਹੋਏ ਦਿਆਲ ਤ ਹਰ ਰੰਗ ਮਾਣੀਏ। ਸਤਿਗੁਰੂ ਹੋਏ ਦਿਆਲ ਤ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤ ਸਦ ਹੀ ਸੁਖ ਦੇਹਾ। ਸਤਿਗੁਰੂ ਹੋਏ ਦਿਆਲ ਤ ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤ ਸੱਚ ਸਮਾਈਏ।